ਨਸ਼ੇ ਨਸ਼ੇ ਮੁੱਕਣੇ ਚਾਹੀਦੇ, ਮੇਰਾ ਬੇਟਾ ਵੀ ਕਰਦਾ ਨਸ਼ੇ।
ਮੈਂ ਬੁਲਾ ਲਿਆ ਨੂੰ ਕਹਿੰਦਾ ਮੈਂ ਕੱਲ ਦਾਖਲ ਕਰਾ ਦੇਣਾ, ਮੈਂ ਇਲਾਜ ਫ੍ਰੀ ਕਰਾ ਦੂੰ, ਠੀਕ ਹੈ?
ਮਤਲਬ ਪੈਸੇ ਤੁਹਾਨੂੰ ਦੇਣਗੇ, ਕਮਾ ਕੇ ਫਿਰ ਵਾਪਸ।
ਨਸ਼ਾ ਨਹੀਂ ਵੇਚਣ ਦੇਣਾ ਕਿਸੇ ਨੂੰ।
ਹਾਂ, ਨਸ਼ੇ ਤਾਂ ਬੰਦ ਕਰੋ ਭਾਈ ਤੁਸੀਂ, ਸਹੀ ਗੱਲ ਹੈ, ਨਸ਼ੇ ਬੰਦ ਕਰੋ।
ਨਸ਼ਾ ਜ਼ਰੂਰ ਦੱਸੋ।
ਲੁਧਿਆਣਾ ਦੇ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਅੱਜ ਮਨਜੀਤ ਨਗਰ ਦੇ ਇਲਾਕੇ ਵਿੱਚ ਜਾਣ ਉਪਰੰਤ ਕੁਝ ਮਹਿਲਾਵਾਂ ਨੇ ਰੋਕ ਲਿਆ ਅਤੇ ਆਪਣੀ ਹੱਡਬੀਤੀ ਦੱਸੀ। ਇਸ ਦੌਰਾਨ ਉਹਨਾਂ ਕਿਹਾ ਕਿ ਜਿੱਥੇ ਇਲਾਕੇ ਵਿੱਚ ਵਿਕ ਰਹੇ ਨਸ਼ੇ ਤੋਂ ਉਹ ਕਾਫੀ ਪਰੇਸ਼ਾਨ ਨੇ, ਤਾਂ ਉਧਰ ਇੱਕ ਮਾਂ ਨੇ ਆਪਣਾ ਦੁੱਖੜਾ ਸੁਣਾਉਂਦੇ ਹੋਏ ਕਿਹਾ ਕਿ ਉਹਨਾਂ ਦਾ ਮੁੰਡਾ ਕਾਫੀ ਨਸ਼ਾ ਪੀਂਦਾ ਹੈ, ਜਿਸ ਨੂੰ ਬਚਾਉਣ ਦੀ ਜ਼ਰੂਰਤ ਹੈ। ਉਧਰ ਵਿਧਾਇਕ ਨੇ ਕਿਹਾ ਕਿ ਉਹ ਆਪਣੇ ਖਰਚੇ ਤੇ ਇਸ ਨੌਜਵਾਨ ਨੂੰ ਸੈਂਟਰ ਵਿੱਚ ਭੇਜਣਗੇ ਅਤੇ ਇਸ ਦੀ ਜਾਨ ਬਚਾਉਣਗੇ। ਹਾਲਾਂਕਿ ਇਲਾਕੇ ਦੇ ਲੋਕਾਂ ਨੇ ਇਹ ਵੀ ਰੋਸ ਜਤਾਇਆ ਕਿ ਸਰਕਾਰ ਅਤੇ ਪ੍ਰਸ਼ਾਸਨ ਇਸ ਨੂੰ ਰੋਕਣ ਦੇ ਵਿੱਚ ਨਾਕਾਮ ਹੈ। ਉਧਰ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਨਸ਼ੇ ਨਸ਼ੇ ਮੁੱਕਣੇ ਚਾਹੀਦੇ, ਮੇਰਾ ਬੇਟਾ ਵੀ ਕਰਦਾ ਨਸ਼ੇ।
ਹੂੰ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੋਤੀ।
ਅ, ਕਿਹੜੀ ਜਗ੍ਹਾ ਤੋਂ ਤੁਸੀਂ?
ਇੱਥੇ ਮਨਜੀਤ ਨਗਰ।
ਮਨਜੀਤ ਨਗਰ। ਅ, ਤੁਸੀਂ ਐਮਐਲਏ ਸਾਹਿਬ ਨੂੰ ਦਰ- ਅ, ਦੁ- ਦੁਕਾਨ ਲਾਈ ਆ?
ਹਾਂਜੀ, ਇਹਨਾਂ ਨੂੰ ਕੰਪਲੇਂਟ ਕਰ ਰਹੀ ਹਾਂ ਵੀ ਨਸ਼ੇ ਮੁੱਕਣੇ ਚਾਹੀਦੇ।
ਹਾਂ ਹੂੰ ਕਾਹਦਾ ਕਾਹਦਾ ਨਸ਼ਾ ਕਰਦਾ ਤੁਹਾਡਾ ਬੇਟਾ?
ਨਸ਼ਾ ਨਹੀਂ ਰਹਿਣਾ। ਚਿੱਟੇ ਦਾ।
ਚਿੱਟੇ ਦਾ। ਅੱਛਾ, ਕਿੱਥੋਂ ਲੈ ਕੇ ਆਉਂਦਾ, ਕੁਝ ਪਤਾ?
ਨਹੀਂ, ਪਤਾ ਨਹੀਂ, ਉਹ ਦੱਸਦਾ ਥੋੜ੍ਹੀ ਆ ਮੈਨੂੰ।
ਹੂੰ ਐਮਐਲਏ ਸਾਹਿਬ ਕੀ ਕਹਿੰਦੇ?
ਉਹ ਕਹਿੰਦੇ ਅਸੀਂ ਪੂਰੀ ਸਪੋਰਟ ਕਰਾਂਗੇ।
ਹੂੰ
ਅੱਜ ਇਲਾਜ ਭੈਣ ਜੀ, ਮੈਂ ਬੱਚਾ ਲਿਆਓ, ਮੈਂ ਦਾਖਲ ਕਰਾਊਂਗਾ, ਪਹਿਲਾਂ ਤਾਂ ਨਸ਼ਾ ਛਡਾਉਂਦੇ ਤੇ ਜਿਹੜੇ ਸਮਗਲਰ ਦਾ ਉਹਦਾ ਫੜਾਈ ਦੇਣੇ ਸੀ, ਕੋਈ ਨਸ਼ਾ ਨਹੀਂ ਕਰਨ ਦੀ ਆਗਿਆ ਨਾ ਵੇਚਣ।
ਹਾਂਜੀ।
ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ।
ਕਿੰਨੇ ਦਾ ਬਣ ਜਾਂਦਾ?
ਇਹ ਤਾਂ ਜੀ ਬਹੁਤਾ ਬਸ ਹੈਗਾ ਟਾਈਮ ਪਾਸ ਹੀ ਆ, ਵਿਹਲਿਆਂ ਨਾਲ ਹੈ ਤਾਂ।
ਨਹੀਂ, ਕਿੰਨੇ ਦਾ ਬਣਦਾ ਫਿਰ?
ਇਹ ਦਸ ਰੁਪਏ ਦਾ ਹਜ਼ਾਰ ਬਣਾਉਣਾ ਪੈਂਦਾ ਵਾ।
ਅਜਾ ਤੁਹਾਨੂੰ ਕਾਗਜ਼ ਆਉਂਦਾ, ਬਣਾ ਕੇ ਦਿੰਦੇ ਹੋ?
ਹਾਂਜੀ, ਬਣਾ ਕੇ ਦਿੰਦੇ ਆ।
ਇਹ ਆਪਦਾ ਹੀ ਬਣਾਉਣ ਲੱਗ ਜਾਓ।
ਆ ਫੜ ਲਓ।
ਰੱਦੀ ਕਿੱਥੋਂ ਲਈ ਵੀਰੇ?
ਕਾਗਜ਼ ਤੁਹਾਨੂੰ ਲੈ ਲਿਆ ਕਰੋ ਇਹ,
ਅੱਛਾ, ਚੜਦਾ ਕਰੋ, ਰੱਦੀ ਬਣਾ ਲਿਆ ਕਰਾਂਗੇ।
ਉਹਦਾ ਬਲਜਿੰਦਰ ਬਾਬੂ।
ਮੈਂ ਲੈ ਲਿਆ ਕਰੂੰਗਾ। ਜਿਹੜੀ ਬੰ- ਬੀਬੀ ਕੰਮ ਕਰਨਾ ਚਾਹੁੰਦੀ ਹੈ, ਪੰਜ ਹਜ਼ਾਰ ਰੁਪਇਆ ਮੈਂ ਦਊਂ, ਕਮਾ ਕੇ ਮੈਨੂੰ ਮੋੜ ਦਿਓ।
ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ।
ਬਾਹਰ।
ਦਸ ਹਜ਼ਾਰ ਲੈ ਲਿਓ, ਪੰਜ ਲੈ ਲਿਓ, ਪਹਿਲਾਂ ਦਸ ਬੁੜੀਆਂ ਆ ਜਾਓ ਮੇਰੇ ਕੋਲ, ਠੀਕ ਆ?
ਅੱਛਾ ਜੀ,
ਮੈਂ ਸਮਾਨ ਲੈ ਕੇ ਦਿੰਦਾ, ਤੁਸੀਂ ਬਣਾਓ ਤੇ ਵੇਚੋ, ਚਾਰ ਰੁਪਈਏ ਕਮਾਓ, ਠੀਕ ਆ?
ਅੱਛਾ ਜੀ, ਠੀਕ।
ਮਤਲਬ ਪੈਸੇ ਤੁਹਾਨੂੰ ਦੇਣਗੇ, ਕਮਾ ਕੇ ਫਿਰ ਵਾਪਸ।
ਨਸ਼ਾ ਨਹੀਂ ਵੇਚਣ ਦੇਣਾ ਕਿਸੇ ਨੂੰ।
ਹਾਂ, ਨਸ਼ੇ ਤਾਂ ਬੰਦ ਕਰੋ ਭਾਈ ਤੁਸੀਂ, ਸਹੀ ਗੱਲ ਹੈ, ਨਸ਼ੇ ਬੰਦ ਕਰੋ, ਨਸ਼ੇ ਬੰਦ ਕਰੋ।
ਹਾਂ, ਨਸ਼ਾ ਜ਼ਰੂਰ ਦੱਸੋ, ਨਸ਼ਾ ਦੱਸੋ ਵੀ ਕੌਣ ਵੇਚਦਾ।
ਭੋਰਾ ਭੋਰਾ ਬੱਚੇ ਮਰੀ ਜਾਂਦੇ ਨੇ ਖਾ ਕੇ ਚਿੱਟੇ, ਮਾਪਾਂ ਦੇ ਮਾਂ ਪਿਓ ਦੇ ਪੁੱਤ।
ਹਾਂ, ਇੱਥੇ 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 ਤਾਂ ਨਹੀਂ ਕੋਈ ਨੇੜੇ ਤੇੜੇ ਹੈਗਾ।
ਨਸ਼ਾ ਹੀ ਬੰਦ ਕਰਾਉਣਾ ਜੀ, ਉਸੇ ਕਰਕੇ ਚੌਂਕੀ ਇੰਚਾਰਜ ਸਾਹਿਬ ਨੂੰ ਬੁਲਾਇਆ ਮੌਕੇ ਤੇ ਹੀ।
ਹੈਂ, ਇੱਥੇ ਤਾਂ ਨਹੀਂ ਸਾਡੇ, ਉਧਰ ਹੀ ਆ ਬਾਹਲੇ, ਉਧਰ ਇਲਾਕੇ ਚ ਆ ਬਾਹਲਾ।
ਉਹੀ ਕਰ ਰਹੇ ਵੀਰ ਜੀ, ਅੱਜ ਐਮਐਲਏ ਸਾਹਿਬ ਇਸੇ ਕਰਕੇ ਆਏ ਆ।
ਚਾਹ ਬਣਾਈਏ।
ਕੰਪਲੀਟ ਪਾਈ ਹੈ ਤੁਹਾਨੂੰ ਕਿ ਇੱਥੇ?
ਇਹ ਇੱਕ ਦੁਖਿਆਰੀ ਮਾਂ ਸੀ, ਉਹਨੇ ਮੇਰੇ ਕੋਲੇ ਆ ਕੇ ਦੱਸਿਆ ਅਸੀਂ ਟਿਊਬਵੈੱਲ ਘਰ ਤੋਂ ਅਸੀਂ ਵੀ ਮੇਰਾ ਬੇਟਾ ਨਸ਼ਾ ਕਰਦਾ।
ਹੂੰ
ਤਾਂ ਮੈਂ ਉਹਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਵੀ ਤੁਸੀਂ ਕੱਲ੍ਹ ਨੂੰ ਜਾਂ ਅੱਜ ਜਦੋਂ ਮਰਜ਼ੀ ਆਪਣੇ ਬੱਚੇ ਨੂੰ ਮੇਰੇ ਕੋਲੇ ਲਿਆਓ, ਮੈਂ ਉਹਨੂੰ ਆਪਣੇ ਖਰਚੇ ਤੇ, ਸਰਕਾਰੀ ਖਰਚੇ ਤੇ ਦਾਖਲ ਕਰਾ ਕੇ ਇਹਦਾ ਨਸ਼ਾ ਛੁਡਾਵਾਂਗੇ।
ਹੂੰ
ਤੇ ਆਪਣਾ ਮੋਬਾਈਲ ਨੰਬਰ ਦਿੱਤਾ, ਜਿਹਦੇ ਵਿੱਚ ਉਹਨੂੰ ਕਿਹਾ ਗਿਆ ਵੀ ਤੁਸੀਂ ਇਹਨੂੰ ਆਪਣੀ ਮੇਰਾ ਨਾਂ, ਉਹਨਾਂ ਦਾ ਨਾਮ ਮੈਨੂੰ ਭੇਜੋ, ਜਿਹੜੇ ਨਸ਼ਾ ਵੇਚਦੇ ਆ ਸੀ ਤੇ ਉਹਨਾਂ ਚੌਂਕੀ ਇੰਚਾਰਜ ਦੀ ਡਿਊਟੀ ਲਾਈ ਗਈ ਆ, ਜਿਹੜਾ ਵੀ ਇੱਥੇ ਨਸ਼ਾ ਵੇਚੂਗਾ ਉਹਨੂੰ ਜੇਲ੍ਹਾਂ 'ਚ ਜਾਣਾ।
ਕੱਲ ਵੀ ਤੁਸੀਂ ਇੱਕ ਅ, ਫੜਿਆ ਸੀਗਾ ਨਸ਼ਾ ਸੁਦਾਗਰ ਸੀਗਾ, ਜਿਹੜਾ ਨਸ਼ਾ ਕਰ ਰਿਹਾ ਸੀਗਾ, ਉਹ ਤੁਸੀਂ ਉਹਦੇ
ਉਹ ਪੰਦਰਾਂ ਮੁੰਡੇ ਨਸ਼ਾ ਵੇਚ ਰਹੇ ਸੀ ਤੇ ਕਰ ਵੀ ਰਹੇ ਸੀ ਮੌਕੇ ਤੇ।
ਹੂੰ
ਉਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕਰੀ ਤਾਂ ਮੁੰਡੇ ਵੱਡੀ ਗਿਣਤੀ 'ਚ ਭੱਜ ਗਏ ਤੇ ਜਿਹੜਾ ਇੱਕ ਮੁੰਡਾ ਰਾਉਂਡ ਅਪ ਕਰਿਆ ਗਿਆ ਉਹਦੇ ਤੋਂ ਪੁੱਛਗਿੱਛ ਜਾਰੀ ਹੈ ਤੇ ਜਿਹੜੇ ਚੌਦਾਂ ਦੇ ਚੌਦਾਂ ਬੰਦੇ ਆ ਉਹਨਾਂ ਨੂੰ ਫੜਾਂਗੇ।
ਹੂੰ ਹੂੰ
ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਦਾਖਲ ਕਰਾ ਦੇਂਗੇ, ਜਿਹੜੇ ਵੇਚਦੇ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ।
ਤੁਹਾਡੇ ਏਰੀਆ ਦੇ ਵਿੱਚ ਅ, ਸ਼ਰੇਆਮ ਕਹਿ ਰਹੀ ਲੇਡੀ ਕਹਿ ਰਹੀ ਵੀ ਨਸ਼ਾ ਵਿਕ ਰਿਹਾ ਤੇ ਬੇਟਾ ਲਾ ਰਿਹਾ ਵਾ, ਤੁਸੀਂ ਕੀ ਐਕਸ਼ਨ ਲਵੋਗੇ? ਸਰਕਾਰ ਕਹਿ ਰਹੀ ਨਸ਼ਾ ਮੁਕਤ ਕਰਾਵਾਂਗੇ।
ਜਦੋਂ ਇੱਥੇ ਸਰਕਾਰ ਇਸ ਗੱਲ ਲਈ ਵਚਨਬੱਧ ਆ ਵੀ ਨਸ਼ਾ ਕਿਸੇ ਨੂੰ ਵੇਚਣ ਦੀ ਨਾ ਕਰਨ ਦੀ ਆਗਿਆ ਨਹੀਂ।
ਹਾਂ
ਜਦੋਂ ਸਾਡੀ ਪੁਲਿਸ ਇੱਥੇ ਆਉਂਦੀ ਹੈ ਤਾਂ ਫਿਰ ਕੋਈ ਇੱਕ ਤਾਂ ਬਰਾਮਦਗੀ ਨਹੀਂ ਹੁੰਦੀ, ਬੰਦੇ ਭੱਜ ਜਾਂਦੇ ਤੇ ਨਾਂ ਨਹੀਂ ਕੋਈ ਦੱਸਦਾ।
ਹੂੰ
ਇਸ ਲਈ ਮੈਂ ਉਹਨਾਂ ਨੂੰ ਆਪਣਾ ਨੰਬਰ ਦਿੱਤਾ ਵੀ ਗੁਪਤ ਰੂਪ ਵਿੱਚ ਤੁਸੀਂ ਦੱਸੋ, ਜਿਹੜਾ ਵੇਚੂਗਾ ਮੈਂ ਇਹਨਾਂ ਦੀ ਅਫਸਰਾਂ ਦੀ ਡਿਊਟੀ ਲਾਊਂਗਾ, ਨਸ਼ੇ ਦੇ ਸੌਦਾਗਰ ਆ ਜੇਲ੍ਹਾਂ ਪਿੱਛੇ ਦੇ।
ਹੂੰ ਹੂੰ।